ਸਨਮਾਨਯੋਗ ਸਾਧ ਸੰਗਤ ਜੀਓ, ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੀ ਅੰਮ੍ਰਿਤ ਬਾਣੀ ਵਿੱਚੋਂ ਸ਼ਲੋਕ ਨੰਬਰ ਸੋਲਾਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ ਚੌਦਾਂ ਸੌ ਸਤਾਈ ਤੇ ਦਰਜ ਹੈ। ਪਿਛਲੀ ਕਥਾ ਦੌਰਾਨ ਆਪਾਂ ਸ਼ਲੋਕ ਨੰਬਰ ਪੰਦਰਾਂ ਸਮਝਿਆ ਸੀ, ਜਿਸ ਵਿੱਚ ਸਤਿਗੁਰੂ ਜੀ ਫਰਮਾ ਰਹੇ ਸਨ ਕਿ ਕਿਸ ਵਿਅਕਤੀ ਨੂੰ ਮੁਕਤ ਹੋ ਗਿਆ ਮੰਨ ਲਿਆ ਜਾਵੇ, ਭਾਵ ਇਹਨਾਂ ਵਿਕਾਰਾਂ ਦੇ ਬੰਧਨਾਂ ਤੋਂ, ਜਨਮ ਮਰਨ ਤੋਂ ਕਿਸ ਦੀ ਖਲਾਸੀ ਹੋ ਜਾਂਦੀ ਏ। ਤੇ ਉਹਨਾਂ ਨੇ ਆਪਾਂ ਨੂੰ ਸਮਝਾਇਆ ਸੀ ਕਿ ਜਿਸ ਵਿਅਕਤੀ ਦੇ ਅੰਦਰ ਖੁਸ਼ੀ ਤੇ ਗਮੀ ਦੀ ਭਾਵਨਾ ਨਹੀਂ ਰਹਿੰਦੀ, ਭਾਵ ਇਹਨਾਂ ਤੋਂ ਉੱਚਾ ਉੱਠ ਜਾਂਦਾ ਹੈ, ਉਹਦੀ ਜ਼ਿੰਦਗੀ ਵਿੱਚ ਖੁਸ਼ੀ ਤੇ ਗਮੀ ਇਹ ਦੋਵੇਂ ਚੀਜ਼ਾਂ ਆਉਂਦੀਆਂ ਨੇ, ਪਰ ਉਸ ਮਨੁੱਖ ਨੂੰ ਇਹ ਪ੍ਰਭਾਵਿਤ ਨਹੀਂ ਕਰਦੀਆਂ। ਫਿਰ ਅਗਲਾ ਬਚਨ ਉਹਨਾਂ ਆਖਿਆ ਸੀ, ਜਿਸ ਮਨੁੱਖ ਨੂੰ ਵੈਰੀ ਤੇ ਮਿੱਤਰ ਦੋਵੇਂ ਸਮਾਨ, ਭਾਵ ਇੱਕੋ ਜਿਹੇ ਲੱਗਣ ਲੱਗ ਪੈਣ, ਭਾਵੇਂ ਕੋਈ ਮਨੁੱਖ ਉਸ ਦੇ ਨਾਲ ਦੁਸ਼ਮਣੀ ਕਰੇ, ਕੋਈ ਮਨੁੱਖ ਉਸ ਦੇ ਨਾਲ ਮਿੱਤਰਤਾ ਕਰੇ, ਤੇ ਉਹ ਵਿਅਕਤੀ ਦੋਵਾਂ ਦੇ ਨਾਲ ਇੱਕੋ ਜਿਹਾ ਵਿਵਹਾਰ ਕਰੇ, ਭਾਵ ਦੋਵਾਂ ਨੂੰ ਇੱਕੋ ਜਿਹਾ ਸਮਝੇ। ਐ ਮੇਰੇ ਮਨਾ ਸੁਣ, ਉਸ ਵਿਅਕਤੀ ਨੂੰ ਤੂੰ ਮੁਕਤ ਹੋਇਆ ਮੰਨ ਲੈ। ਸੋ ਅੱਜ ਦਾ ਸ਼ਲੋਕ ਹੈ ਸ਼ਲੋਕ ਨੰਬਰ ਸੋਲਾਂ, ਜਿਸ ਵਿੱਚ ਮੁੱਖ ਰੂਪ ਵਿੱਚ ਗੁਰੂ ਜੀ ਸਾਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਗਿਆਨੀ ਕਿਸ ਨੂੰ ਆਖਦੇ ਹਨ। ਪਹਿਲਾਂ ਆਪਾਂ ਸ਼ਲੋਕ ਦਾ ਪਾਠ ਕਰਦੇ ਹਾਂ, ਫਿਰ ਇਹਦੇ ਅੱਖਰੀ ਅਰਥ ਕਰਾਂਗੇ ਤੇ ਫਿਰ ਇਹਦੇ ਭਾਵ ਅਰਥ ਸਮਝਣ ਦੀ ਕੋਸ਼ਿਸ਼ ਕਰਾਂਗੇ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਧਿਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ।
ਇਹਦੇ ਜਿਹੜੇ ਸ਼ਬਦਾਂ ਦੇ ਅਰਥ ਨੇ, ਉਹ ਇਸ ਤਰ੍ਹਾਂ ਨੇ ਕਿ ਭੈ ਦਾ ਮਤਲਬ ਹੁੰਦਾ ਹੈ ਡਰ। ਗੁਰਬਾਣੀ ਵਿੱਚ ਇਸ ਸ਼ਬਦ ਨੂੰ ਦੋ ਤਰ੍ਹਾਂ ਨਾਲ ਵਰਤਿਆ ਜਾਂਦਾ ਹੈ, ਇੱਕ ਭੈ ਤੇ ਇੱਕ ਭਉ। ਜਿਵੇਂ ਨਿਰਭਉ ਮੂਲ ਮੰਤਰ ਵਿੱਚ ਆਇਆ ਹੈ। ਭਉ ਦਾ ਮਤਲਬ ਹੁੰਦਾ ਹੈ ਇੱਕ ਡਰ ਤੇ ਭੈ ਦਾ ਮਤਲਬ ਹੁੰਦਾ ਹੈ ਬਹੁਤੇ ਡਰ, ਯਾਨੀ ਭੈ ਸ਼ਬਦ ਭਉ ਦਾ ਬਹੁਵਚਨ ਰੂਪ ਹੁੰਦਾ ਹੈ। ਸੋ ਭੈ ਦੇ ਉਲਟ ਨਿਰਭੈ ਹੁੰਦਾ ਹੈ। ਤੇ ਅਸੀਂ ਇਹ ਵੀ ਸਮਝਦੇ ਹਾਂ ਕਿ ਨਿਰਭਉ ਕਿਵੇਂ ਹੋਇਆ ਜਾ ਸਕਦਾ ਹੈ, ਭੈ ਤੋਂ ਯਾਨੀ ਇਹਨਾਂ ਡਰਾਂ ਤੋਂ ਮੁਕਤ ਕਿਵੇਂ ਹੋਇਆ ਜਾ ਸਕਦਾ ਹੈ। ਫਿਰ ਅੱਗੇ ਗੁਰੂ ਜੀ ਨੇ ਆਖਿਆ, ਗਿਆਨੀ ਤਾਹੇ ਬਖਾਨ। ਗਿਆਨੀ ਦੇ ਕੀ ਅਰਥ ਨੇ? ਗਿਆਨੀ ਦੇ ਅਰਥ ਅਸੀਂ ਜ਼ਿਆਦਾਤਰ ਜਿਵੇਂ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਜਿਹੜੇ ਸਿੱਖ ਗੁਰਦੁਆਰੇ ਵਿੱਚ ਸੇਵਾ ਕਰਦੇ ਨੇ, ਜ਼ਿਆਦਾਤਰ ਉਹਨਾਂ ਨੂੰ ਆਪਾਂ ਗਿਆਨੀ ਆਖਦੇ ਹਾਂ। ਤੇ ਇੱਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਇੱਕ ਡਿਗਰੀ ਦਿੱਤੀ ਜਾਂਦੀ ਹੈ, ਉਸ ਦਾ ਨਾਮ ਹੀ ਗਿਆਨੀ ਹੈ। ਭਾਵੇਂ ਉਸ ਪੜ੍ਹਾਈ ਦੇ ਵਿੱਚ ਕੇਵਲ ਗੁਰਬਾਣੀ ਨਹੀਂ ਪੜ੍ਹਾਈ ਜਾਂਦੀ, ਉਹਦੇ ਵਿੱਚ ਤਕਰੀਬਨ ਪੰਜ ਸਬਜੈਕਟ ਹੁੰਦੇ ਨੇ। ਥੋੜ੍ਹਾ ਇਤਿਹਾਸ ਏ, ਥੋੜ੍ਹਾ ਗੁਰਬਾਣੀ ਏ, ਉਹਦੇ ਵਿੱਚ ਕਥਾ ਕਹਾਣੀਆਂ ਨੇ, ਉਹਦੇ ਵਿੱਚ ਨਾਟਕ ਨੇ, ਉਹਦੇ ਵਿੱਚ ਪੰਜਾਬੀ ਬੋਲੀ ਦਾ, ਲਿਪੀ ਦਾ ਇਤਿਹਾਸ ਏ। ਇਹ ਕੋਈ ਪੰਜ ਛੇ ਸਬਜੈਕਟ ਹੁੰਦੇ ਨੇ, ਜਿਹੜਾ ਬੰਦਾ ਉਸ ਕਲਾਸ ਨੂੰ ਪਾਸ ਕਰ ਲੈਂਦਾ, ਉਸ ਨੂੰ ਉਹ ਗਿਆਨੀ ਦੀ ਡਿਗਰੀ ਦਿੰਦੇ ਨੇ। ਪਰ ਮੂਲ ਰੂਪ ਵਿੱਚ ਜੋ ਗੁਰੂ ਪਾਤਸ਼ਾਹ ਨੇ ਗਿਆਨੀ ਦੇ ਅਰਥ ਆਪਾਂ ਨੂੰ ਸਮਝਾਏ ਨੇ, ਉਹ ਇਹ ਨੇ ਕਿ ਜਿਸ ਬੰਦੇ ਨੂੰ ਰੱਬੀ ਗਿਆਨ ਹੋ ਜਾਏ, ਜਿਹਨੂੰ ਇਹ ਸਮਝ ਆ ਜਾਏ ਕਿ ਮੇਰੇ ਅੰਦਰ ਤੇ ਮੇਰੇ ਬਾਹਰ ਉਹ ਪਰਮਾਤਮਾ ਦਾ ਨਿਵਾਸ ਹੈ, ਹਰ ਇੱਕ ਵਿੱਚ ਉਹ ਪਰਮਾਤਮਾ ਵਸਦਾ ਹੈ, ਉਸ ਨੂੰ ਗਿਆਨੀ ਆਖਦੇ ਨੇ। ਸੋ ਹੁਣ ਆਪਾਂ ਇਸ ਦੇ ਸੰਖੇਪ ਜਿਹੇ ਅਰਥ ਸਮਝਦੇ ਹਾਂ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਜਿਹੜਾ ਵਿਅਕਤੀ ਕਿਸੇ ਨੂੰ ਡਰ ਨਹੀਂ ਦਿੰਦਾ। ਡਰ ਅਸਲ ਵਿੱਚ ਅਸੀਂ ਕਿਉਂਕਿ ਅਸੀਂ ਆਪ ਹੀ ਡਰਦੇ ਹਾਂ, ਇਸ ਲਈ ਦੂਜੇ ਨੂੰ ਵੀ ਡਰ ਡਰ ਦਿੰਦੇ ਹਾਂ ਜਾਂ ਡਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਦੋ ਤਰ੍ਹਾਂ ਨਾਲ ਹੁੰਦਾ ਹੈ। ਜਦੋਂ ਸਾਡੇ ਸਾਹਮਣੇ ਸਾਡੇ ਤੋਂ ਕੋਈ ਤਕੜਾ ਮਨੁੱਖ ਹੋਵੇ ਤੇ ਅਸੀਂ ਉਸ ਤੋਂ ਡਰਦੇ ਹਾਂ ਕਿ ਉਹ ਕਿਤੇ ਸਾਨੂੰ ਝਿੜਕੇ ਨਾ, ਕਿਤੇ ਕੁਝ ਮਾੜੇ ਬਚਨ ਨਾ ਬੋਲੇ ਜਾਂ ਸਾਡਾ ਕੋਈ ਨੁਕਸਾਨ ਨਾ ਕਰ ਦੇਵੇ। ਇਸ ਲਈ ਯਦੀ ਅਸੀਂ ਉਹਦੇ ਸਾਹਮਣੇ ਉੱਚਾ ਬੋਲਣ ਤੋਂ ਭੈ ਖਾਂਦੇ ਹਾਂ, ਡਰਦੇ ਹਾਂ। ਲੇਕਿਨ ਜੇ ਸਾਡੇ ਸਾਹਮਣੇ ਕੋਈ ਮਾੜਾ ਵਿਅਕਤੀ ਆ ਜਾਏ, ਜਿਹੜੀ ਜਿਹਦੀ ਹਸਤੀ ਸਾਡੇ ਤੋਂ ਛੋਟੀ ਹੋਵੇ, ਉਸ ਨੂੰ ਅਸੀਂ ਡਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਸਾਡੇ ਤੋਂ ਡਰਦਾ ਹੈ। ਲੇਕਿਨ ਗੁਰੂ ਸਾਹਿਬ ਆਖਦੇ ਨੇ, ਭੈ ਕਾਹੂ ਕੋ ਦੇਤ ਨਹਿ, ਜਿਹੜਾ ਵਿਅਕਤੀ ਆਪਣੇ ਤੋਂ ਮਾੜੇ ਨੂੰ ਵੀ ਡਰ ਨਹੀਂ ਦਿੰਦਾ। ਨਹਿ ਭੈ ਮਾਨਤ ਆਨ, ਅਤੇ ਕਿਸੇ ਤਕੜੇ ਵਿਅਕਤੀ ਦਾ ਡਰ ਨਹੀਂ ਮੰਨਦਾ। ਆਨ ਦਾ ਮਤਲਬ ਹੁੰਦਾ ਦੂਸਰਾ, ਕਿਸੇ ਦੂਜੇ ਤਕੜੇ ਵਿਅਕਤੀ ਦਾ ਡਰ ਜਾਂ ਜ਼ਾਲਮ ਵਿਅਕਤੀ ਦਾ ਡਰ ਨਹੀਂ ਮੰਨਦਾ। ਕਹੋ ਨਾਨਕ, ਹੇ ਨਾਨਕ, ਇਸ ਤਰ੍ਹਾਂ ਆਖ, ਸੁਨ ਰੇ ਮਨਾ। ਤੇ ਆਪਾਂ ਇਹਦੇ ਅਰਥ ਕਰਦੇ ਹੁੰਦੇ ਹਾਂ ਵੀ ਸਤਿਗੁਰੂ ਜੀ ਫਰਮਾਉਂਦੇ ਨੇ, ਐ ਮੇਰੇ ਮਨਾ ਸੁਣ, ਗਿਆਨੀ ਤਾਹੇ ਬਖਾਨ, ਉਸ ਨੂੰ ਗਿਆਨੀ ਆਖਿਆ ਜਾਂਦਾ ਹੈ ਜਾਂ ਆਖਿਆ ਜਾ ਸਕਦਾ ਹੈ ਜਿਹੜਾ ਨਾ ਕਿਸੇ ਨੂੰ ਡਰ ਦੇਵੇ ਤੇ ਨਾ ਕਿਸੇ ਦੂਸਰੇ ਤਕੜੇ ਦਾ, ਜ਼ਾਲਮ ਦਾ ਡਰ ਮੰਨਦਾ ਹੋਵੇ, ਉਸ ਨੂੰ ਗਿਆਨੀ ਆਖਿਆ ਜਾ ਸਕਦਾ ਹੈ। ਨਾ ਕਿ ਗਿਆਨੀ ਉਹ ਹੁੰਦੇ ਨੇ ਜਿਹੜੇ ਲੋਕ ਗੁਰਦੁਆਰਿਆਂ ਵਿੱਚ ਸੇਵਾ ਸੰਭਾਲ ਕਰਦੇ ਨੇ ਜਾਂ ਜੌਬ ਕਰਦੇ ਨੇ ਜਾਂ ਕੰਮ ਕਰਦੇ ਨੇ, ਤੇ ਜਾਂ ਜਿਨ੍ਹਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਗਿਆਨੀ ਦੀ ਡਿਗਰੀ ਹਾਸਲ ਕਰ ਲਈ ਹੁੰਦੀ ਹੈ। ਭਾਵੇਂ ਅਸੀਂ ਦੁਨਿਆਵੀ ਤੌਰ 'ਤੇ, ਸਮਾਜਿਕ ਤੌਰ 'ਤੇ ਉਹਨਾਂ ਨੂੰ ਗਿਆਨੀ ਆਖਦੇ ਹਾਂ, ਲੇਕਿਨ ਗੁਰੂ ਜੀ ਦੀ ਨਿਗਾਹ ਵਿੱਚ ਗਿਆਨੀ ਉਹ ਹੈ ਜੋ ਕਿਸੇ ਨੂੰ ਨਾ ਡਰ ਦੇਵੇ ਤੇ ਨਾ ਕਿਸੇ ਦਾ ਡਰ ਮੰਨੇ। ਹੁਣ ਅਸੀਂ ਥੋੜ੍ਹਾ ਇਸ ਸ਼ਲੋਕ ਨੂੰ ਗਹਿਰਾਈ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਡਰ ਡਰਦਾ ਕੌਣ ਹੈ?
ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਲਿਖੇ ਨੇ ਬਚਨ, ਸੋ ਡਰੈ ਜੇ ਪਾਪ ਕਮਾਵਦਾ। ਉਹ ਮਨੁੱਖ ਡਰਦਾ ਏ ਜਿਹੜਾ ਮਨੁੱਖ ਪਾਪ ਕਰਮ ਜਾਂ ਮਾੜੇ ਕਰਮ ਕਰਦਾ ਹੈ। ਤੇ ਗੁਰੂ ਜੀ ਨੇ ਆਖਿਆ ਧਰਮੀ ਵਿਗਸੇਤ, ਜਿਹੜਾ ਮਨੁੱਖ ਧਰਮ ਕਰਮ ਕਮਾਉਂਦਾ ਹੈ, ਭਾਵ ਧਰਮ ਦੇ ਕੰਮ ਕਰਦਾ ਹੈ, ਜੋ ਉਹਦੀ ਜ਼ਿੰਮੇਵਾਰੀ ਹੈ ਉਸ ਨੂੰ ਠੀਕ ਢੰਗ ਨਾਲ ਨਿਭਾਉਂਦਾ ਹੈ, ਕਿਸੇ ਦਾ ਹੱਕ ਨਹੀਂ ਮਾਰਦਾ, ਕਿਸੇ ਨੂੰ ਦੁਖੀ ਤੇ ਪਰੇਸ਼ਾਨ ਨਹੀਂ ਕਰਦਾ। ਜੋ ਅਸੀਂ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਨਸਾਨਾਂ ਵਾਲੇ ਚੰਗੇ ਆਦਮੀਆਂ ਵਾਲੇ ਕਰਮ ਕਮਾਉਂਦਾ ਹੈ, ਉਸ ਨੂੰ ਧਰਮੀ ਆਖਦੇ ਹਾਂ। ਧਰਮੀ ਵਿਗਸੇਤ, ਵਿਗਸੇਤ ਦਾ ਮਤਲਬ ਇੱਥੇ ਆ ਵਿਗਸਨਾ, ਜਿਹਦਾ ਵਿਕਾਸ ਹੁੰਦਾ ਹੈ, ਉਸ ਉਸ ਵਿਅਕਤੀ ਦਾ ਵਿਕਾਸ ਹੁੰਦਾ ਹੈ। ਔਰ ਵਿਕਾਸ ਦਾ ਇੱਕ ਅਰਥ ਖੁਸ਼ ਹੋਣਾ ਜਾਂ ਪ੍ਰਸੰਨ ਰਹਿਣਾ ਵੀ ਹੁੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਉਹ ਹਮੇਸ਼ਾ ਵਿਅਕਤੀ ਖੁਸ਼ ਰਹਿੰਦਾ ਹੈ ਜਿਹੜਾ ਧਰਮ ਕਰਮ ਕਰਦਾ ਹੈ। ਡਰਦਾ ਕੌਣ ਹੈ? ਸੋ ਡਰੈ ਜੇ ਪਾਪ ਕਮਾਵਦਾ। ਜਿਹੜਾ ਵਿਅਕਤੀ ਮਾੜੇ ਕੰਮ ਕਰਦਾ ਹੈ ਉਸ ਨੂੰ ਆਪਣੇ ਮਾੜੇ ਕਰਮਾਂ ਦਾ ਹੀ ਡਰ ਬਣਿਆ ਰਹਿੰਦਾ ਹੈ ਕਿ ਪਤਾ ਨਹੀਂ ਮੇਰਾ ਮਾੜਾ ਕਰਮ ਕਦੋਂ ਜ਼ਾਹਰ ਹੋ ਜਾਏ ਤੇ ਫਿਰ ਉਸ ਕਰਮ ਦੀ ਮੈਨੂੰ ਸਜ਼ਾ ਭੁਗਤਣੀ ਪਵੇ। ਉਹਨੂੰ ਆਪਣੇ ਕਰਮਾਂ ਦਾ ਹੀ ਡਰ ਹੁੰਦਾ, ਹੋਰ ਕਿਸੇ ਦਾ ਨਹੀਂ। ਧਰਮੀ ਵਿਗਸੇਤ, ਜਿਹੜਾ ਧਰਮ ਕਰਮ ਕਮਾਉਂਦਾ ਹੈ ਉਹ ਖੁਸ਼ ਰਹਿੰਦਾ ਹੈ, ਪ੍ਰਸੰਨ ਰਹਿੰਦਾ ਹੈ, ਉਹਦਾ ਵਿਗਾਸ ਮੈਨੇ ਵਿਕਾਸ ਵੀ ਹੁੰਦਾ ਹੈ, ਉਹ ਹਮੇਸ਼ਾ ਖਿੜਾਓ ਵਿੱਚ ਤੇ ਖੁਸ਼ੀ ਵਿੱਚ ਰਹਿੰਦਾ ਹੈ। ਸੋ ਅਗਲਾ ਬਚਨ ਅਸੀਂ ਇਸ ਤਰ੍ਹਾਂ ਵੀ ਸਮਝ ਸਕਦੇ ਹਾਂ, ਇਹ ਜਿਹੜਾ ਡਰ ਏ, ਇਹ ਡਰ ਦੂਰ ਕਿਵੇਂ ਹੋਵੇ? ਤੇ ਗੁਰੂ ਜੀ ਨੇ ਸਾਨੂੰ ਇਹ ਬਚਨ ਸਮਝਾਏ ਨੇ ਗੁਰਬਾਣੀ ਵਿੱਚ, ਨਿਰਭਉ ਜਪੈ ਸਗਲ ਭਉ ਮਿਟੈ। ਜਿਹੜੇ ਵਿਅਕਤੀ ਨਿਰਭਉ ਯਾਨੀ ਅਕਾਲ ਪੁਰਖ ਵਾਹਿਗੁਰੂ, ਜਿਸ ਨੂੰ ਕਿਸੇ ਦਾ ਭਉ ਡਰ ਨਹੀਂ, ਉਸ ਦਾ ਜਾਪ ਕਰਦੇ ਨੇ, ਉਸ ਨੂੰ ਹਿਰਦੇ ਵਿੱਚ ਵਸਾਉਂਦੇ ਨੇ, ਉਸ ਨੂੰ ਇਸ ਤਰ੍ਹਾਂ ਸਮਝਦੇ ਨੇ ਕਿ ਉਹ ਪਰਮਾਤਮਾ ਹਰ ਵਕਤ ਮੇਰੇ ਨਾਲ ਹੈ। ਸੋ ਉਹ ਵਿਅਕਤੀ ਨਿਰਭਉ ਜਪੈ ਸਗਲ ਭਉ ਮਿਟੈ, ਉਸ ਦਾ ਸਾਰਾ ਡਰ ਖਤਮ ਹੋ ਜਾਂਦਾ ਹੈ ਜਿਹੜਾ ਵਿਅਕਤੀ ਨਿਰਭਉ ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ ਜੀ ਨੂੰ ਜਪਣ ਲੱਗ ਪੈਂਦਾ ਹੈ।
ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਰਮਾਤਮਾ ਕੋਲੋਂ ਇੱਕ ਦਾਤ ਮੰਗੀ ਏ। ਆਪਾਂ ਵੀ ਸਾਰੇ ਜਣੇ ਪਰਮੇਸ਼ਵਰ ਕੋਲ ਆਉਂਦੇ ਹਾਂ, ਗੁਰੂ ਕੋਲ ਆਉਂਦੇ ਹਾਂ, ਗੁਰਦੁਆਰੇ ਜਾਂ ਧਰਮ ਸਥਾਨਾਂ 'ਤੇ ਜਾਂਦੇ ਹਾਂ ਤੇ ਸਾਡੀਆਂ ਕੁਝ ਨਾ ਕੁਝ ਮੰਗਾਂ ਹੁੰਦੀਆਂ ਨੇ। ਮੰਗ ਲੈਣਾ ਚਾਹੀਦਾ। ਗੁਰੂ ਕੋਲ ਸਭ ਕੁਝ ਹੀ ਏ, ਰੱਬ ਕੋਲ ਹਰ ਵਸਤੂ ਏ, ਜੋ ਮੰਗੀਏ ਉਹ ਹੀ ਮਿਲ ਜਾਂਦਾ ਹੈ। ਪਰ ਗੁਰੂ ਸਾਹਿਬ ਨੇ ਆਪਣੇ ਲਈ ਜਦੋਂ ਕੁਝ ਮੰਗਿਆ ਤੇ ਆਖਿਆ, ਅਭੈ ਪਦ ਦਾਨ simran ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਹੇ ਪ੍ਰਭੂ, ਹੇ ਅਕਾਲ ਪੁਰਖ ਵਾਹਿਗੁਰੂ, ਜਿਹੜੇ ਮੈਨੂੰ ਵਿਕਾਰਾਂ ਦੇ ਤੇ ਮਾਇਆਵੀ ਬੰਧਨ ਪਏ ਹੋਏ ਨੇ, ਇਹਨਾਂ ਤੋਂ ਮੇਰਾ ਛੁਟਕਾਰਾ ਕਰਾ ਦਿਓ ਤੇ ਮੈਨੂੰ ਆਪਣੇ simran ਦੀ ਦਾਤ ਬਖਸ਼ਿਸ਼ ਕਰੋ ਤੇ ਅਭੈਤਾ ਵਾਲੀ ਜਾਂ ਨਿਰਭੈਤਾ ਵਾਲੀ ਪਦਵੀ ਜਾਂ ਅਵਸਥਾ ਬਖਸ਼ਿਸ਼ ਕਰੋ। ਭਾਵ ਕਿ ਮੈਨੂੰ ਆਪਣੇ simran ਨਾਲ ਜੋੜ ਕੇ ਇਹਨਾਂ ਵਿਕਾਰਾਂ ਦੇ ਬੰਧਨਾਂ ਤੋਂ ਮੈਨੂੰ ਛੁਡਾ ਲਵੋ ਤੇ ਮੈਨੂੰ ਨਿਰਭੈਤਾ ਵਾਲੀ ਅਵਸਥਾ ਬਖਸ਼ੋ, ਜਿਸ ਅਵਸਥਾ ਵਿੱਚ ਜਾ ਕੇ ਫਿਰ ਮੈਨੂੰ ਕਿਸੇ ਪ੍ਰਕਾਰ ਦਾ ਇਹਨਾਂ ਪੰਜ ਵਿਕਾਰਾਂ ਵਿੱਚੋਂ ਕਿਸੇ ਦਾ ਵੀ ਡਰ ਨਾ ਰਹਿ ਜਾਏ। ਇਹ ਮੇਰੇ ਤੇ ਮਿਹਰਬਾਨੀ ਕਰੋ। ਫਿਰ ਅੱਗੇ ਅਸੀਂ ਸਮਝਦੇ ਹਾਂ ਕਿ ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਸਤਿਗੁਰੂ ਜੀ ਫਰਮਾਉਂਦੇ ਨੇ, ਐ ਮੇਰੇ ਮਨਾ ਸੁਣ, ਉਸ ਵਿਅਕਤੀ ਨੂੰ ਗਿਆਨੀ ਆਖਿਆ ਜਾ ਸਕਦਾ ਹੈ ਜਿਹਦੇ ਅੰਦਰੋਂ ਸਾਰੇ ਡਰ ਭੈ ਖਤਮ ਹੋ ਗਏ ਨੇ। ਉਹ ਨਾ ਕਿਸੇ ਨੂੰ ਡਰ ਦਿੰਦਾ ਏ ਤੇ ਨਾ ਕਿਸੇ ਦਾ ਡਰ ਮੰਨਦਾ ਹੈ। ਬਹੁਤ ਸਾਰੀਆਂ ਉਦਾਹਰਨਾਂ ਮਿਲਦੀਆਂ ਨੇ। ਅਸੀਂ ਗੁਰੂ ਤੇਗ਼ ਬਹਾਦੁਰ ਸਾਹਿਬ ਮਹਾਰਾਜ ਜੀ ਦਾ ਜੀਵਨ ਵੀ ਸਮਝ ਸਕਦੇ ਹਾਂ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਇੱਕ ਬਹੁਤ ਵੱਡੇ ਜ਼ਾਲਮ ਸ਼ਾਸਕ ਦਾ ਮੁਕਾਬਲਾ ਡਟ ਕੇ ਕੀਤਾ। ਤੇ ਮੁਕਾਬਲਾ ਕਾਹਦੇ ਲਈ ਕੀਤਾ? ਕਿ ਹਰ ਵਿਅਕਤੀ ਨੂੰ, ਹਰ ਮਨੁੱਖ ਨੂੰ ਆਪਣੇ ਧਾਰਮਿਕ ਅਕੀਦੇ ਮੁਤਾਬਕ ਜਿਉਣ ਦਾ ਹੱਕ ਹੋਣਾ ਚਾਹੀਦਾ ਹੈ। ਕਿਸੇ ਕੋਲੋਂ ਕਿਸੇ ਵਿਅਕਤੀ ਦਾ ਧਾਰਮਿਕ ਹੱਕ ਨਹੀਂ ਖੋਹਿਆ ਜਾਣਾ ਚਾਹੀਦਾ। ਭਾਵੇਂ ਗੁਰੂ ਤੇਗ਼ ਬਹਾਦੁਰ ਸਾਹਿਬ ਮਹਾਰਾਜ ਜਿਸ ਧਰਮ ਦੇ ਅਕੀਦੇ ਵਾਲੇ ਲੋਕਾਂ ਦੀ ਬਾਂਹ ਫੜ ਕੇ ਉਹਨਾਂ ਵਾਸਤੇ ਸ਼ਹੀਦ ਹੋਣ ਲਈ ਤੁਰ ਪਏ ਸਨ, ਉਹ ਉਸ ਅਕੀਦੇ ਨੂੰ ਮੰਨਦੇ ਨਹੀਂ ਹਨ, ਨਾ ਹੀ ਉਹਨਾਂ ਨੇ ਉਹ ਅਕੀਦਾ ਅਪਣਾਇਆ ਹੋਇਆ।
ਉਹ ਗਲ ਵਿੱਚ ਜਨੇਊ ਨਹੀਂ ਪਾਉਂਦੇ, ਉਹ ਸਿਰ ਤੇ ਬੋਦੀ ਨਹੀਂ ਰੱਖਦੇ, ਉਹ ਟੋਪੀ ਨਹੀਂ ਪਹਿਨਦੇ, ਧੋਤੀ ਨਹੀਂ ਬੰਨ੍ਹਦੇ, ਉਹ ਭਾਵ ਉਹ ਕਰਮ ਨਹੀਂ ਕਰਦੇ। ਉਹਨਾਂ ਦਾ ਜੀਵਨ ਇੱਕ ਵੱਖਰੀ ਕਿਸਮ ਦਾ ਨਿਰਾਲਾ ਜੀਵਨ ਹੈ। ਲੇਕਿਨ ਜਿਸ ਅਕੀਦੇ ਵਿੱਚ ਉਹਨਾਂ ਦਾ ਕੋਈ ਵਿਸ਼ਵਾਸ ਨਹੀਂ, ਪਰ ਉਹਨਾਂ ਦੇ ਅਕੀਦੇ ਨੂੰ ਕੋਈ ਜ਼ਾਲਮ ਔਰੰਗਜ਼ੇਬ ਜ਼ਬਰਦਸਤੀ ਕੁਚਲਣਾ ਚਾਹੁੰਦਾ ਹੈ ਤੇ ਉਸ ਦੇ ਸਹਾਇਤਾ ਵਾਸਤੇ, ਉਸ ਦੀ ਰਾਖੀ ਵਾਸਤੇ ਉਹ ਆਪਣਾ ਸਿਰ ਧੜ ਦੀ ਬਾਜੀ ਵੀ ਲਾ ਦਿੰਦੇ ਨੇ। ਜਦੋਂ ਉਹਨਾਂ ਨੂੰ ਆਗਰੇ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਦਿੱਲੀ ਜਦੋਂ ਤੱਕ ਉਹਨਾਂ ਨੂੰ ਸ਼ਹੀਦ ਨਹੀਂ ਕਰ ਦਿੱਤਾ ਗਿਆ, ਬਹੁਤ ਡਰਾਵੇ ਦਿੱਤੇ ਗਏ, ਬਹੁਤ ਤਸੀਹੇ ਦਿੱਤੇ ਗਏ, ਪਰ ਉਹ ਨਾ ਕਿਸੇ ਡਰਾਵੇ ਤੋਂ, ਨਾ ਕਿਸੇ ਸਰੀਰਕ ਤਸੀਹੇ ਤੋਂ ਉਹ ਨਹੀਂ ਡਰੇ ਤੇ ਨਾ ਹੀ ਉਹਨਾਂ ਨੇ ਕਿਸੇ ਨੂੰ ਡਰ ਦੇਣ ਦੀ ਕੋਸ਼ਿਸ਼ ਕੀਤੀ। ਬਸ ਉਹ ਉਸ ਮਾਲਕ ਦੀ ਰਜ਼ਾ ਵਿੱਚ ਰਾਜੀ ਰਹੇ। ਇਹੋ ਜਿਹੇ ਵਿਅਕਤੀ ਨੂੰ, ਇਹੋ ਜਿਹੇ ਗੁਰੂ ਵਿਅਕਤੀ ਨੂੰ ਹੀ ਗਿਆਨੀ ਆਖਿਆ ਜਾ ਸਕਦਾ ਹੈ। ਇੱਕ ਹੋਰ ਗੁਰਬਾਣੀ ਵਿੱਚੋਂ ਆਪਾਂ ਛੋਟੀ ਜਿਹੀ ਉਦਾਹਰਣ ਲੈ ਕੇ ਵੇਖਦੇ ਹਾਂ। ਭਗਤ ਪ੍ਰਹਿਲਾਦ, ਜਿਨ੍ਹਾਂ ਦੇ ਬਾਰੇ ਆਪਾਂ ਜਿਹੜੇ ਆਸਾ ਕੀ ਵਾਰ ਦਾ ਕੀਰਤਨ ਸੁਣਦੇ ਨੇ, ਉਹਦੇ ਵਿੱਚ ਆਪਾਂ ਸੁਣਦੇ ਹਾਂ ਕਿ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਉਸ ਦੁਸ਼ਟ ਨੂੰ ਜਿਹੜਾ ਜ਼ੁਲਮ ਕਰਦਾ ਸੀ ਪ੍ਰਹਿਲਾਦ ਦੇ ਉੱਤੇ, ਭਗਤ ਦੇ ਉੱਤੇ, ਉਸ ਨੂੰ ਪਰਮੇਸ਼ਵਰ ਨੇ ਦੰਡ ਦਿੱਤਾ ਤੇ ਉਸ ਭਗਤ ਦੀ ਇੱਜ਼ਤ ਪੱਤ ਰੱਖੀ। ਤਰਾਇਆ ਤੋਂ ਮਤਲਬ ਹੈ ਉਸ ਦਾ ਸਨਮਾਨ, ਸਤਿਕਾਰ ਸੰਸਾਰ ਵਿੱਚ ਕਾਇਮ ਰਿਹਾ। ਭਗਤ ਪ੍ਰਹਿਲਾਦ ਨੂੰ ਬੜੇ ਤਸੀਹੇ ਦਿੱਤੇ ਗਏ, ਉਹਨੂੰ ਪਾਣੀ ਵਿੱਚ ਡੋਬਿਆ ਗਿਆ, ਉਹਨੂੰ ਪਹਾੜਾਂ ਤੋਂ ਸੁੱਟਿਆ ਗਿਆ, ਇਤਿਆਦਿ ਕਈ ਕਿਸਮ ਦੇ ਤਸੀਹੇ ਦਿੱਤੇ, ਡਰ ਖੌਫ ਦਿੱਤੇ। ਤੇ ਇੱਕ ਉਹਨਾਂ ਤਸੀਹਿਆਂ ਵਿੱਚੋਂ, ਉਹਨਾਂ ਡਰਾਂ ਵਿੱਚੋਂ ਇੱਕ ਡਰ ਹੈ, ਉਸ ਨੂੰ ਇੱਕ ਸੱਪਾਂ ਨਾਲ ਭਰੇ ਹੋਏ ਕੋਠੇ ਵਿੱਚ ਬੰਦ ਕੀਤਾ ਗਿਆ ਕਿ ਇਸ ਨੂੰ ਆਪੇ ਸੱਪ ਖਾ ਜਾਣਗੇ, ਡੰਗ ਮਾਰਨਗੇ, ਉਹਨਾਂ ਦੇ ਜ਼ਹਿਰ ਕਾਰਨ ਆਪੇ ਅੰਦਰ ਮਰ ਜਾਏਗਾ। ਉਹਦਾ ਪ੍ਰਮਾਣ ਸਾਨੂੰ ਗੁਰਬਾਣੀ ਵਿੱਚੋਂ ਮਿਲਦਾ, ਤੀਜੇ ਪਾਤਸ਼ਾਹ ਮਹਾਰਾਜ ਦੀ ਬਾਣੀ ਵਿੱਚੋਂ। ਉਹਨਾਂ ਨੇ ਬਚਨ ਲਿਖੇ ਹੋਏ ਨੇ, ਪ੍ਰਹਿਲਾਦ ਕੋਠੇ ਵਿੱਚ ਰਾਖਿਆ, ਬਾਰ ਦੀਆ ਤਾਲਾ। ਪ੍ਰਹਿਲਾਦ ਨੂੰ ਇਹੋ ਜਿਹੇ ਭਿਆਨਕ ਸਥਾਨ ਤੇ ਅੰਦਰ ਬੰਦ ਕਰਕੇ ਜਿੱਥੇ ਸੱਪ ਭਰੇ ਹੋਏ ਸਨ, ਅੰਦਰ ਬੰਦ ਕਰਕੇ ਬਾਹਰੋਂ ਤਾਲਾ ਲਗਾ ਦਿੱਤਾ ਗਿਆ ਕਿ ਕੋਈ ਖੋਲ੍ਹ ਕੇ ਬਾਲਕ ਨੂੰ ਬਾਹਰ ਨਾ ਕੱਢ ਸਕੇ। ਹੁਣ ਅੱਗੇ ਜਿਹੜਾ ਬਚਨ, ਜਿਹੜੀ ਕਰਾਮਾਤ ਹੀ ਆਖ ਸਕਦੇ ਹਾਂ, ਜਿਹੜੀ ਵਾਪਰੀ, ਉਹ ਇਹ ਵਾਪਰੀ ਕਿ ਨਿਰਭਉ ਬਾਲਕ ਮੂਲ ਨਾ ਡਰਈ, ਮੇਰੇ ਅੰਤਰ ਗੁਰ ਗੋਪਾਲਾ। ਉਹ ਪ੍ਰਹਿਲਾਦ ਜੋ ਅਜੇ ਪੰਜ ਸਾਲਾਂ ਦਾ ਬਾਲਕ ਏ, ਉਹ ਨਿਰਭਉ ਹੈ, ਮੂਲ ਨਾ ਡਰੀ। ਉਹ ਡਰ ਕਿਉਂ ਨਹੀਂ ਰਿਹਾ ਸੱਪਾਂ ਆਦਿਕ ਤੋਂ? ਉਹ ਕਿਉਂ ਨਹੀਂ ਪਾਣੀ ਵਿੱਚ ਡੁੱਬਣ ਤੋਂ ਡਰਦਾ? ਉਹ ਕਿਉਂ ਨਹੀਂ ਪਹਾੜਾਂ ਤੋਂ ਸੁੱਟੇ ਜਾਣ ਤੋਂ ਡਰਦਾ? ਕਿਉਂਕਿ ਉਹਨੂੰ ਇਹ ਸਮਝ ਆ ਗਈ, ਮੇਰਾ ਅੰਤਰ ਗੁਰ ਗੋਪਾਲਾ, ਸਾਰਿਆਂ ਜੀਵਾਂ ਦੀ ਪਾਲਣਾ ਕਰਨ ਵਾਲਾ ਉਹ ਗੁਰੂ ਪਰਮਾਤਮਾ, ਉਹ ਮੇਰੇ ਅੰਦਰ ਵਸਦਾ ਹੈ। ਅਸੀਂ ਕਿਉਂ ਡਰਦੇ ਹਾਂ? ਹੋਰ ਕੋਈ ਕਾਰਨ ਨਹੀਂ ਸਾਡੇ ਡਰਨ ਦਾ, ਇੱਕੋ ਹੀ ਕਾਰਨ ਹੈ ਕਿ ਸਾਨੂੰ ਅਜੇ ਇਹ ਅਹਿਸਾਸ ਨਹੀਂ ਹੋਇਆ ਕਿ ਸਾਡੇ ਅੰਦਰ ਪਰਮਾਤਮਾ ਦਾ ਨਿਵਾਸ ਹੈ। ਅਸੀਂ ਗੁਰੂਆਂ ਕੋਲੋਂ, ਮਹਾਂਪੁਰਸ਼ਾਂ ਕੋਲੋਂ ਗੁਰਬਾਣੀ ਰਾਹੀਂ ਇਹ ਸਿਰਫ ਸੁਣਦੇ ਤੇ ਹਾਂ ਕਿ ਸਭਨਾਂ ਵਿੱਚ ਪਰਮਾਤਮਾ ਹੈ, ਸਾਰਿਆਂ ਵਿੱਚ ਉਹ ਹੀ ਬੋਲਦਾ ਹੈ, ਸਾਰਿਆਂ ਵਿੱਚ ਉਹ ਹੈ ਤੇ ਅਸੀਂ ਜਿੰਦਾ ਹਾਂ। ਲੇਕਿਨ ਇਹ ਸੁਣੀ ਸੁਣਾਈ ਗੱਲ ਹੈ, ਸਾਨੂੰ ਅਜੇ ਇਹ ਅਹਿਸਾਸ ਨਹੀਂ, ਸਾਡੇ ਮਨ ਨੇ ਅਜੇ ਮੰਨਿਆ ਨਹੀਂ, ਸਾਨੂੰ ਉਸ ਪਰਮਾਤਮਾ ਦਾ ਸਾਡੇ ਅੰਦਰੋਂ ਅਜੇ ਉਸ ਭਾਂਤ ਨਾਲ ਦਰਸ਼ਨ ਨਹੀਂ ਹੋਇਆ। ਜਦੋਂ ਸਾਨੂੰ ਪੂਰਨ ਵਿਸ਼ਵਾਸ ਆ ਜਾਏਗਾ ਕਿ ਸਾਡੇ ਅੰਦਰ ਪਰਮਾਤਮਾ ਦਾ ਨਿਵਾਸ ਹੈ, ਉਸ ਨੂੰ ਕੋਈ ਮਾਰ ਨਹੀਂ ਸਕਦਾ, ਉਸ ਨੂੰ ਕੋਈ ਡਰਾ ਨਹੀਂ ਸਕਦਾ, ਫਿਰ ਸਾਡੇ ਡਰ ਵੀ ਲੱਥ ਜਾਣਗੇ। ਜਿੰਨਾ ਚਿਰ ਸਾਨੂੰ ਉਹ ਅਹਿਸਾਸ ਨਹੀਂ ਹੁੰਦਾ, ਓਨਾ ਚਿਰ ਸਾਡੇ ਅੰਦਰ ਇਹ ਡਰ ਕਿਸੇ ਨਾ ਕਿਸੇ ਰੂਪ ਵਿੱਚ ਬਣੇ ਹੀ ਰਹਿਣਗੇ। ਸੋ ਭਗਤ ਪ੍ਰਹਿਲਾਦ ਵਰਗੇ ਬਾਲਕ ਨੂੰ ਜਾਂ ਗੁਰ ਭਗਤ ਨੂੰ ਗਿਆਨੀ ਆਖਿਆ ਜਾ ਸਕਦਾ ਹੈ। ਹੋਰ ਕੋਈ ਗਿਆਨੀ ਇਸ ਤਰ੍ਹਾਂ ਨਹੀਂ ਹੁੰਦਾ। ਅਸੀਂ ਅਖੀਰ ਵਿੱਚ ਭਗਤ ਕਬੀਰ ਸਾਹਿਬ ਜੀ ਦੇ ਇਸ ਬਚਨ ਨਾਲ ਅੱਜ ਦੀ ਵਿਚਾਰ ਨੂੰ ਸਮਾਪਤ ਕਰਦੇ ਹਾਂ ਕਿ ਗਿਆਨੀ ਕਿਸ ਨੂੰ ਆਖਦੇ ਨੇ। ਭਗਤ ਕਬੀਰ ਸਾਹਿਬ ਆਪਣੀ ਬਾਣੀ ਵਿੱਚ ਫਰਮਾਉਂਦੇ ਨੇ, ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ।
ਜਿਸ ਕਿਸੇ ਵਿਅਕਤੀ ਨੂੰ ਇਹ ਸਮਝ ਆ ਜਾਏ ਕਿ ਮੇਰੇ ਅੰਦਰ ਬੋਲਣ ਵਾਲਾ, ਮੇਰੇ ਅੰਦਰ ਬੈਠ ਕੇ ਸੁਣਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ ਹੈ। ਕਥਤਾ ਯਾਨੀ ਕਥਨ ਕਰਨ ਵਾਲਾ, ਬਕਤਾ ਬੋਲਣ ਵਾਲਾ, ਸੁਣਤਾ ਸੁਣਨ ਵਾਲਾ। ਮੇਰੇ ਅੰਦਰ ਹਰ ਕਿਰਿਆ ਜੋ ਹੋ ਰਹੀ ਏ ਉਹ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਏ। ਤੇ ਇਸ ਢੰਗ ਦੇ ਨਾਲ ਜਿਹੜਾ ਆਪਣੇ ਆਪੇ ਦੀ ਵਿਚਾਰ ਕਰਦਾ ਹੈ ਕਿ ਮੇਰਾ ਆਪਣਾ ਉਸ ਪਰਮਾਤਮਾ ਨਾਲੋਂ ਵੱਖਰਾ ਕੁਝ ਵੀ ਨਹੀਂ, ਕੇਵਲ ਤੇ ਕੇਵਲ ਮੇਰਾ ਆਪਾ ਉਹ ਹੀ ਹੈ, ਪਰਮਾਤਮਾ ਹੀ ਹੈ। ਆਪ ਵਿਚਾਰੇ ਸੋ ਗਿਆਨੀ ਹੋਈ। ਜਿਹੜਾ ਇਸ ਢੰਗ ਨਾਲ ਆਪਣੇ ਆਪੇ ਦੀ ਪਹਿਚਾਣ ਕਰ ਲੈਂਦਾ ਹੈ, ਆਪਣੇ ਆਪੇ ਨੂੰ ਵਿਚਾਰ ਲੈਂਦਾ ਹੈ, ਸਮਝ ਲੈਂਦਾ ਹੈ, ਭਗਤ ਕਬੀਰ ਸਾਹਿਬ ਆਖਦੇ ਨੇ ਭਾਈ ਉਹ ਵਿਅਕਤੀ ਗਿਆਨੀ ਹੁੰਦਾ ਹੈ। ਸੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਅੱਜ ਦੇ ਇਸ ਪਾਵਨ ਸ਼ਲੋਕ ਵਿੱਚ ਸਾਨੂੰ ਇਹ ਬਚਨ ਸਮਝਾਏ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਐ ਮੇਰੇ ਮਨਾ, ਇਸ ਗੱਲ ਨੂੰ ਧਿਆਨ ਨਾਲ ਸੁਣ, ਉਸ ਵਿਅਕਤੀ ਨੂੰ ਗਿਆਨੀ ਆਖਿਆ ਜਾ ਸਕਦਾ ਹੈ ਜਿਹੜਾ ਕਿਸੇ ਨੂੰ ਕਦੇ ਡਰ ਦਿੰਦਾ ਨਹੀਂ ਤੇ ਕਿਸੇ ਦਾ ਡਰ ਕਦੇ ਮੰਨਦਾ ਨਹੀਂ। ਸੋ ਅੱਜ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਇਸ ਪਵਿੱਤਰ ਬਾਣੀ ਵਿੱਚੋਂ ਉਹਨਾਂ ਦਾ ਸ਼ਲੋਕ ਨੰਬਰ ਸੋਲਾਂ ਸਮਝਣ ਦੀ ਕੋਸ਼ਿਸ਼ ਕੀਤੀ ਏ। ਵਾਹਿਗੁਰੂ ਕਰੇ ਇਹ ਵਿਚਾਰ ਸਾਡੇ ਅੰਦਰ ਵਸ ਜਾਵੇ, ਅਸੀਂ ਇਸ ਵਿਚਾਰ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਸਕੀਏ ਕਿ ਉਸ ਪਰਮਾਤਮਾ ਤੋਂ ਬਿਨਾਂ ਸਾਡਾ ਹੋਰ ਕੋਈ ਵੱਖਰਾ ਜੀਵਨ ਜਾਂ ਸਾਡੀ ਵੱਖਰੀ ਕੋਈ ਹੋਂਦ ਨਹੀਂ। ਉਹ ਮਾਲਕ ਹੀ ਹੈ ਜਿਹੜਾ ਸਾਡੇ ਅੰਦਰੋਂ ਬੋਲਦਾ ਹੈ, ਸਾਡੇ ਅੰਦਰ ਬੈਠ ਕੇ ਸੁਣਦਾ ਹੈ ਤੇ ਹਰ ਕਿਰਿਆ ਕਰਮ ਸਾਡੇ ਰਾਹੀਂ ਉਹ ਕਰ ਰਿਹਾ ਹੈ। ਫਿਰ ਸਾਰੇ ਡਰ ਖਤਮ ਹੋ ਜਾਣਗੇ। ਵਿਚਾਰ ਕਰਦਿਆਂ ਮੇਰੇ ਪਾਸੋਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨਾ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।